बोलिए गणपति गणेश महाराज की जय। ਲੋ ਜੀ, ਅਸੀਂ ਸਾਡੇ ਭਗਤਾਂ ਦੇ ਵੱਲੋਂ ਗਣੇਸ਼ ਭਗਵਾਨ ਜੀ ਦੇ
ਆਪਣਾ ਨਾਮ ਸੁਰਜੀਤ ਸਿੰਘ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ, ਪਿੰਡ ਦਾ ਕੀ ਨਾਮ ਹੈ?
ਇਹ ਬਾਬਾ ਜੀ ਦਾ ਚੋਥਾ ਵਿਸ਼ਾਲ ਭੰਡਾਰਾ ਜੀ। 4 ਸਾਲ। ਹਾਂਜੀ, ਪਿੰਡ ਦਾ ਨਾਮ ਬਿਜਲੀ ਨੰਗਲ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
ਇਹ ਸਾਨੂੰ ਤੇ 10-12 ਸਾਲ ਹੋ ਗਏ ਜੀ।
ਬਾਬਾ ਜੀ ਦਾ ਚਾਲਾ ਵੀ ਚੱਲ ਰਿਹਾ ਵਾ?
ਹਾਂਜੀ, ਹਾਂਜੀ।
ਅੱਜ ਤੁਸੀਂ ਬਾਬਾ ਜੀ ਦਾ ਭੰਡਾਰਾ ਵਿਸ਼ਾਲ ਕਰਾਇਆ ਵਾ।
ਹਾਂਜੀ।
ਦੂਰੋਂ ਸੰਗਤਾਂ ਵੀ ਆਈਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਜਿੰਨੀ ਵੀ ਸੰਗਤ ਬਾਬਾ ਜੀ ਦੇ ਭੰਡਾਰੇ ਤੇ ਪਹੁੰਚੀ, ਸਭ ਨੂੰ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ, ਆਪਣਾ ਖੁਸ਼ੀਆਂ ਵੰਡਣ, ਜੋ ਵੀ ਆਵੇ ਸੋ ਰਾਜੀ ਤੇ ਪ੍ਰਸੰਨ ਹੋ ਕੇ ਜਾਵੇ। ਬਾਬਾ ਜੀ ਦੇ ਅੱਗੇ ਚਰਨਾਂ ਵਿੱਚ ਇਹ ਅਰਦਾਸ ਹੈ, ਬਾਬਾ ਜੀ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਆਪਣੇ ਇਦਾਂ ਹੀ ਭੰਡਾਰੇ ਚੱਲਦੇ ਰਹਿਣ ਬਾਬਾ ਜੀ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਦੇ।
ਕਰਾਇਆ ਕਿੰਨੇ ਦਿਨ ਦਾ ਭੰਡਾਰਾ ਵਾ?
ਇਹ ਚੌਥਾ ਵਿਸ਼ਾਲ ਭੰਡਾਰਾ ਜੀ।
ਕਿੰਨੇ ਦਿਨ ਚੱਲਦਾ?
ਇਹ ਜੀ 2 ਦਿਨ ਦਾ ਜੀ। ਉਸ ਤੋਂ ਬਾਅਦ ਬਾਬਾ ਜੀ ਦੇ ਗੁਫਾ ਤੇ ਜਾਣਾ ਜੀ। ਹਾਂਜੀ, ਦੋ
ਜਿਹੜੇ ਅੱਜ ਦੇ ਕਲਾਕਾਰ ਆਏ ਗਾਉਣ ਵਾਲੇ, ਕਿੱਥੋਂ ਕਿੱਥੋਂ ਆਏ ਆ?
ਕਲਾਕਾਰ ਆਏ ਜੀ ਟਿੰਕੂ ਸ਼ਹਿਜ਼ਾਦਾ ਜੀ ਜਲਾਲਪੁਰ ਤੋਂ ਜੀ।
ਜਿਹੜੇ ਦੂਰੋਂ ਦੂਰੋਂ ਸੰਗਤ ਆਈ ਆ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਆਪਣੇ ਗ੍ਰਾਮ ਪੰਚਾਇਤ ਹੈ ਜੀ, ਬਹੁਤ NRI ਪਿੰਡਾਂ ਵੀਰਾਂ ਦਾ ਬਹੁਤ ਸਹਿਯੋਗ ਹੈ ਜੀ।
ਜਿਹੜੀ ਸੰਗਤ ਆਈ ਆ ਦੇਖਣ ਵਾਸਤੇ, ਦਰਸ਼ਨ ਕਰਨ ਵਾਸਤੇ,
ਉਹਨਾਂ ਵਾਸਤੇ ਜੀ ਚਾਹ ਪਕੌੜਿਆਂ ਦਾ ਲੰਗਰ ਜੀ, ਹੋਰ ਬਾਬਾ ਜੀ ਵਾਸਤੇ ਬਹੁਤ ਵਧੀਆ ਚਾਹ ਪਕੌੜੇ, ਲੰਗਰ ਭੰਡਾਰਾ ਸਭ ਕੁਝ ਤਿਆਰ ਹੈ ਜੀ।
ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ?
ਪਿੰਡ ਵਾਲਿਆਂ ਜੀ ਇਸੇ ਕਰਕੇ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣਾ?
ਹਾਂਜੀ,
ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਿੰਡ ਵਾਲਿਆਂ ਨੂੰ ਇਹ ਸੰਦੇਸ਼ ਹੈ ਜੀ, ਬਾਬਾ ਜੀ ਦੇ ਚਰਨਾਂ ਵਿੱਚ ਜੁੜੋ, ਬਾਬਾ ਜੀ ਦੇ ਮਹਿਮਾ ਨੂੰ ਵਧਾਓ, ਸਾਰਾ ਬਾਬਾ ਜੀ ਮਿਹਰ ਭਰੇ ਹੱਥ ਰੱਖਣ ਜੀ।
ਜੀ, ਕੀ ਨਾਂ ਆਪਣਾ?
ਭਾਜੀ ਮੇਰਾ ਨਾਮ ਸ਼ਰਵਣ ਕੁਮਾਰ ਹੈ। ਮੈਂ ਦੀਨਾਨਗਰ ਤੋਂ ਆਇਆ ਭਾਜੀ ਇੱਥੇ ਤੇ ਬਾਬਾ ਜੀ ਦੇ ਚਲੋ ਦਰਸ਼ਨ ਕਰਨ ਆਏ, ਨਾਲੇ ਇੱਥੇ 2 ਦਿਨ ਲਈ ਆਪਾਂ ਇੱਥੇ ਆਏ ਆ ਬਾਬਾ ਜੀ।
ਤੁਹਾਨੂੰ ਕਿੰਨਾ ਕੁ ਚਾਅ ਵਾ ਅੱਜ ਬਾਬਾ ਜੀ ਦੇ ਚੱਲੇ ਦਾ?
ਭਾਜੀ ਬਾਬਾ ਜੀ ਬਹੁਤ ਜ਼ਿਆਦਾ ਮਤਲਬ ਕਿ।
ਸੰਗਤਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਚਲੋ ਇੱਥੇ ਆ ਕੇ ਇੱਕ ਵਾਰੀ ਵੇਖੋ, ਬਾਬਾ ਜੀ ਦੇ ਦਰਸ਼ਨ ਕਰੋ ਤੇ ਵੱਧ ਤੋਂ ਵੱਧ ਇੱਥੇ ਆ ਕੇ ਲੋਕੀ ਆਉਣ ਤੇ ਚਲੋ ਉਹਨਾਂ ਦੀ ਮਨੋਕਾਮਨਾ ਪੂਰੀ ਹੋਵੇ, ਬਾਬਾ ਜੀ ਦੇ ਦਰਸ਼ਨ ਕਰਨ ਇੱਥੇ ਆ ਕੇ।
ਜਿਹੜੇ ਪ੍ਰਬੰਧਕਾਂ ਨੇ ਇੰਨੇ ਸੋਹਣੇ ਪ੍ਰਬੰਧ ਕੀਤੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਬਹੁਤ ਵਧੀਆ ਇਹਨਾਂ ਪ੍ਰਬੰਧ ਕੀਤਾ, ਚਲੋ ਪਿੰਡ ਦੇ ਸਹਿਯੋਗ ਨਾਲ, ਪਿੰਡ ਬਿਜਲੀ ਨੰਗਲ ਦੇ ਨਾਲ, ਸਾਰੇ ਪਿੰਡਾਂ ਨਾਲ ਸਹਿਯੋਗ ਦਾ ਕੀਤਾ। ਇੱਕ ਵੱਡੇ ਭਾਜੀ ਗੁਰਮੀਤ ਸਾਡੇ, ਉਹ ਬਾਹਰ ਕਤਰ 'ਚ ਰਹਿੰਦੇ ਨੇ, ਉਹਨਾਂ ਦਾ ਵੀ ਬਹੁਤ ਸਹਿਯੋਗ ਕੀਤਾ ਉਹਨਾਂ ਨੇ ਵੀ ਮੇਲੇ ਦੇ ਵਿੱਚ। ਹਾਂਜੀ।